ਵੇਖੋ, ਆ ਜਮਾ ਨਵਾਂ ਹੀ ਪਿਆ ਟਾਇਰ, ਆ ਵੇਖੋ ਜਮਾ ਨਵਾਂ। ਆ ਦੇਖੋ, ਇੰਨੀ ਇੰਨੀ ਗੁੱਡੀ ਦੇ ਟਾਇਰ ਪਏ ਜੇ। ਪੁਰਾਣੇ ਟਾਇਰ ਲੈ ਜਾਓ ਤੇ ਪੁਰਾਣੇ ਟਾਇਰ ਵੀ ਤੁਹਾਨੂੰ ਵਿਦ ਗਰੰਟੀ ਮਿਲਣਗੇ।
ਠੀਕ ਹੈ ਜੀ।
ਇਹ ਨਹੀਂ ਗੱਲ ਕਿ ਤੁਹਾਨੂੰ ਗਰੰਟੀ ਨਹੀਂ ਮਿਲਣੀ।
ਠੀਕ, ਦੋਸਤਾਂ ਦੀ, ਵੀਰਾਂ ਭਾਈਆਂ ਦੀ ਰਿਕੁਆਇਰਮੈਂਟ ਹੁੰਦੀ ਆ ਹਨਾ ਟਾਇਰਾਂ ਦੀ, ਤੇ ਵੀ ਉਹ ਨਵੇਂ ਨਹੀਂ ਲੈਣਾ ਚਾਹੁੰਦੇ ਹੁੰਦੇ। ਆਪਣੇ ਕੋਲੇ ਪੁਰਾਣੇ ਟਾਇਰ ਬਹੁਤ ਪਏ ਨੇ। ਕਿਸਾਨ ਟਾਇਰ ਸ੍ਰੀ ਮੁਕਤਸਰ ਸਾਹਿਬ ਖੜੇ ਆ ਆਪਾਂ ਤੇ ਆਪਣੇ ਨਾਲ ਬਾਦਲ ਸਾਹਿਬ ਹੋਣਗੇ। ਬਾਦਲ ਸਾਹਿਬ ਕੋਲੇ ਇਹ ਮਤਲਬ ਗੋਦਾਮ ਭਰਿਆ ਪਿਆ ਸਾਰਾ ਪੁਰਾਣੇ ਟਾਇਰਾਂ ਨਾਲ। ਬਾਦਲ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਦਲ ਸਾਹਿਬ ਜੀ, ਇਹਨਾਂ ਬਾਰੇ ਦਿਓ ਜਾਣਕਾਰੀ, ਕੀ ਰੇਟ ਰੂਟ ਹੈ ਜੀ?
ਆਪਣਾ ਨਾ ਦੀਪ ਬਾਈ, ਗੱਲ ਏਦਾਂ ਹੈਗੀ ਆ ਵੀ ਜਿਹੜੇ ਬੰਦੇ ਨਵੇਂ ਟਾਇਰ ਨਹੀਂ ਪਾ ਸਕਦੇ, ਕਿਸੇ ਗੱਲੋਂ, ਚਲੋ ਤੰਗੀ ਫੰਗੀ ਤਾਂ ਯਾਰ ਬੰਦੇ ਤੇ ਮਰਦਾਂ ਤੇ ਹੀ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਦੇ ਮਤਲਬ ਨਹੀਂ ਪਾ ਸਕਦੇ, ਅਸੀਂ ਉਹਨਾਂ ਲਈ ਇੱਕ ਆਫਰ ਲੈ ਕੇ ਆਏ ਆ। ਪੁਰਾਣੇ ਟਾਇਰ, ਮੈਂ ਜਨਵਰੀ ਸਕੀਮ ਚਲਾਈ ਸੀ, ਲੋਕਾਂ ਨੇ ਭਰਪੂਰ ਸਹਿਯੋਗ ਦਿੱਤਾ।
ਠੀਕ ਹੈ ਜੀ।
ਤੇ ਨਵੀਂ ਸਕੀਮ ਤਾਂ ਹੁਣ ਹੈਗੀ ਹੈਗੀ ਆ।
ਠੀਕ ਹੈ ਜੀ।
ਤੇ ਜਿਹੜੇ ਪੁਰਾਣੀ ਪਾਉਣਾ ਚਾਹੁੰਦੇ ਆ, ਨਵੀਆਂ ਵਰਗੀਆਂ ਗੁੱਡੀਆਂ ਦੇਖੋ ਜੀ, ਇੰਨੀ ਗੁੱਡੀ ਹੁੰਦੀ ਆ ਆਪਣਾ ਨਾ ਨਵੇਂ ਸੰਦੀਪ ਸਿਆਂ।
ਠੀਕ ਹੈ ਜੀ।
ਤੇ ਆਹ ਵੇਖ ਲਾ ਤੂੰ, ਨਵੀਂ ਨਾਲ ਮਿਲ ਲੈ, ਇੰਨੀ ਗੁੱਡੀ ਹੁੰਦੀ ਆ। ਤੇ ਆਹ ਮਿਲ ਲਾ ਤੂੰ, ਅਲੱਗੋਂ ਜ਼ਿਆਦਾ ਟਾਇਰ ਪਏ ਆ।
ਪਏ ਆ ਜੀ, ਹਾਂ।
ਪਏ ਆ। ਇਸ ਤਰ੍ਹਾਂ ਦੇ ਟਾਇਰ ਅਸੀਂ ਦੇਵਾਂਗੇ ਸਭ ਲੋ ਮਿੱਟੀ ਦੇ ਭਾਅ।
ਠੀਕ ਹੈ ਜੀ।
ਤੇ ਅਸੀਂ ਹਰ ਕਿਸਾਨ ਦੇ ਚਿਹਰੇ ਤੇ ਰੌਣਕ ਦੇਖਣਾ ਚਾਹੁੰਦੇ ਆ ਤੇ ਉਹਨਾਂ ਦਾ ਟਰੈਕਟਰ ਟਾਇਰਾਂ ਪਿੱਛੇ ਘਰੇ ਨਾ ਖੜੇ।
ਠੀਕ ਹੈ ਜੀ।
ਅਸੀਂ ਉਹ ਖੇਤ ਦੇ ਵਿੱਚ ਚੱਲਦਾ ਤੇ ਰੋਡ ਤੇ ਕੰਮ ਕਰਦਾ ਦੇਖਣਾ ਚਾਹੁੰਦੇ ਆ। ਦੇਖੋ, ਆਹ ਵੀ ਟਾਇਰ ਕਿੰਨਾ ਵਧੀਆ ਪਿਆ। ਆਹ ਵੇਖੋ, ਆਹ ਜਮਾ ਨਵਾਂ ਹੀ ਪਿਆ ਟਾਇਰ, ਆਹ ਵੇਖੋ ਜਮਾ ਨਵਾਂ। ਆਹ ਦੇਖੋ, ਇੰਨੀ ਇੰਨੀ ਗੁੱਡੀ ਦੇ ਟਾਇਰ ਪਏ ਆ। ਆਹ ਦੇਖੋ, ਆਹ ਸਾਹਮਣੇ ਪਿਆ ਟਾਇਰ ਆ ਨਵਾਂ ਜਮਾ, ਆਹ ਪਿਆ ਟਾਇਰ। ਵੀ ਕਹਿਣ ਦਾ ਭਾਵ ਯਾਰ ਬੰਦਾ ਖੁਸ਼ ਰੱਖਣਾ।
ਠੀਕ ਹੈ ਜੀ।
ਇਹ ਨਾ ਕਹਵੇ ਕੋਈ ਬੰਦਾ ਬਈ ਯਾਰ ਬਾਦਲ ਸਾਹਿਬ ਕੋਲੇ ਗਏ ਸੀ ਤੇ ਨਿਰਾਸ਼ ਹੋ ਕੇ ਆ ਗਏ।
ਇੱਧਰ ਹੀ ਆ ਜਾਓ ਬਾਦਲ ਸਾਹਿਬ। ਹਾਂਜੀ, ਹਾਂਜੀ, ਠੀਕ ਹੈ ਜੀ।
ਬੰਦਾ ਨਿਰਾਸ਼ ਹੋ ਕੇ ਨਹੀਂ ਆਊਗਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਪਣੇ ਸਾਰੇ ਗੋਡਾਊਨ ਦੇ ਉੱਤੋਂ ਦੀ ਮਾੜੀ ਨਿਗਾਹ ਮਰਾ ਦੇ।
ਠੀਕ ਹੈ ਜੀ।
ਤੇ ਇੱਧਰ ਬਾਹਰਲੇ ਪਾਸੇ ਹੀ ਮਰਾ ਦੇ। ਸੁੱਖ ਨਾਲ ਡੱਬੀ ਇਹਦੇ ਭਰੀ ਪਈ ਆ, ਸੱਜਰੀ ਬਹੂ ਦੀ ਜਿਵੇਂ ਵਰੀ ਪਈ ਆ।
ਪਈ ਹੈ ਜੀ।
ਤੇ ਉਹ ਗਰਾਊਂਡ ਆਪਣਾ ਨਵੀਂ ਵਿਆਹੀ ਵਹੁਟੀ ਤਰ੍ਹਾਂ ਉਹ ਵੀ ਨਵਾਂ।
ਉਹ ਦੇਖੋ, ਆਹ ਪਿਆ ਟਾਇਰ ਹੈ ਨਾ?
ਹਾਂਜੀ, ਹਾਂਜੀ।
ਲੱਭਣੇ ਪੈਂਦੇ ਆ। ਦੇਖੋ, ਆਹ ਦੇਖੋ, ਵਿੱਚ ਨਾ ਸਾਰੇ
ਅਸੀਂ ਲੱਭ ਕੇ ਦੇਵਾਂਗੇ ਯਾਰ ਸਾਰੇ। ਆ ਜਮਾ ਨਵਾਂ ਟਾਇਰ ਆ, ਉਹ ਬੈਕ ਸਾਈਡ ਤੇ ਜਮਾ ਨਵਾਂ ਪਿਆ, ਉਹ ਵੇਖੋ।
ਪਿਆ ਜੀ।
ਵੀ ਇਹ ਕਹਿਣ ਦਾ ਭਾਵ ਯਾਰ, ਇਹ ਉਹਨਾਂ ਦਾ ਆਪਦਾ ਗੋਡਾਊਨ ਆ, ਆਪੇ ਆ ਜੇ, ਚਾਬੀ ਚੱਕ ਲੇ ਤੇ ਮੇਲ ਕਰਾ ਲੇ।
ਠੀਕ ਹੈ ਜੀ।
ਟਾਇਰ ਦੇਵਾਂਗੇ।
ਚੰਗੀਆਂ ਚੰਗੀਆਂ MRF company, ਵਧੀਆ ਵਧੀਆ ਕੰਪਨੀ।
ਸ੍ਰੀ ਹੈ, MRF, polo, JK, CEAT, Goodyear, BKT, ਹਰ ਤਰ੍ਹਾਂ ਟਾਇਰ ਪੁਰਾਣਾ ਹੈਗਾ ਆਪਣੇ ਕੋਲ।
ਠੀਕ ਹੈ ਬਾਦਲ ਸਾਹਿਬ, ਤੇ ਲੋਕੇਸ਼ਨ ਬੋਲ ਦਿਓ ਇੱਕ ਵਾਰ।
ਲੋਕੇਸ਼ਨ ਆਪਣੀ ਸ਼੍ਰੀ ਮੁਕਤਸਰ ਸਾਹਿਬ, ਨੀਅਰ ਬੱਸ ਸਟੈਂਡ, ਸਾਹਮਣੇ ਤਾਜ ਪੈਲਸ।
ਕਿਸਾਨ ਟਾਇਰ ਵਾਲੇ ਮਸ਼ਹੂਰ ਨੇ ਦੋਸਤੋ ਪੂਰੇ ਇਲਾਕੇ ਦੇ ਵਿੱਚ, ਤੇ ਪੁਰਾਣੇ ਟਾਇਰਾਂ ਦਾ ਇਹਨਾਂ ਕੋਲੇ ਬਹੁਤ ਵੱਡਾ ਭੰਡਾਰ ਪਿਆ ਗਾ।
ਆ ਕੇ ਪੁਰਾਣੇ ਟਾਇਰ ਲੈ ਜਾਓ, ਤੇ ਪੁਰਾਣੇ ਟਾਇਰ ਵੀ ਤੁਹਾਨੂੰ ਵਿਦ ਗਰੰਟੀ ਮਿਲਣਗੇ।
ਠੀਕ ਹੈ ਜੀ।
ਇਹ ਨਹੀਂ ਗੱਲ ਕਿ ਤੁਹਾਨੂੰ ਗਰੰਟੀ ਨਹੀਂ ਮਿਲਣੀ।
ਠੀਕ ਹੈ ਜੀ।
ਸੰਦੀਪ ਜੀ, ਤੇ ਜਿਹੜਾ ਬੰਦਾ ਆਹ ਵੀਡੀਓ ਸ਼ੇਅਰ ਕਰਕੇ ਆਊਗਾ ਆਪਣੇ ਪੁਰਾਣੇ ਟਾਇਰਾਂ ਵਾਲੀ, ਉਹਨੂੰ ਸਪੈਸ਼ਲ ਗਿਫਟ ਦੇਊਂਗਾ ਮੈਂ, ਸਪੈਸ਼ਲ।
ਠੀਕ ਹੈ ਜੀ। ਦੋਸਤੋ, ਕੋਈ ਅੱਜ ਕੱਲ ਨਵੇਂ ਟਾਇਰਾਂ ਤੇ ਗਿਫਟ ਨਹੀਂ ਦਿੰਦਾ ਬਾਦਲ ਸਾਹਿਬ।
ਆਪਾਂ ਪੁਰਾਣੇ ਤੇ ਵੀ ਦੇਵਾਂਗੇ।
ਗਿਫਟ, ਸੌਰੀ ਕਹਤਾ ਮੈਂ, ਗਰੰਟੀ।
ਹਾਂ, ਗਰੰਟੀ ਦੇਵਾਂਗੇ, ਹਾਂ।
ਤੇ ਇਹ ਪੁਰਾਣੇ ਟਾਇਰਾਂ ਤੇ ਗਰੰਟੀ ਦੇ ਰਹੇ ਨੇ।
ਪੁਰਾਣੇ ਟਾਇਰ ਵਿਦ ਗਰੰਟੀ ਦੇਵਾਂਗੇ, ਟਾਇਰ ਘਬਰਾਉਣ ਦੀ ਲੋੜ ਨਹੀਂ ਤੇ ਚਿਹਰਿਆਂ ਤੇ ਹਾਸੇ ਤੇ ਖੁਸ਼ੀਆਂ ਦੇ।
ਬਾਦਲ ਸਾਹਿਬ ਦਾ ਨਾਂ, ਤੁਸੀਂ ਇਹ ਨਾ ਸਮਝੋ ਵੀ ਗਰੰਟੀ ਦੇ ਰਹੇ, ਬਾਦਲ ਸਾਹਿਬ ਦਾ ਵੱਡਾ ਨਾਂ ਹੈ ਇਲਾਕੇ ਦੇ ਵਿੱਚ, ਲੋਕ ਜਾਣਦੇ ਆ।
ਯਾਰ, ਆਪਾਂ ਨਾਂ ਨਹੀਂ ਖਰਾਬ ਕਰਨਾ ਆਪਦਾ।
ਹਾਂਜੀ, ਹਾਂਜੀ।
ਭਲਾ ਕੁਝ ਹੋ ਜੇ, ਕਹਿਣ ਦਾ ਭਾਵ ਭਲਾ ਚੰਡੀਗੜ੍ਹ ਵੇਚਣਾ ਪੈ ਜੇ, ਪੰਜਾਬ ਨੂੰ ਥੱਲੇ ਨਹੀਂ ਲੱਗਣਾ।
ਪੰਜਾਬ ਨੂੰ ਥੱਲੇ ਨਹੀਂ ਲੱਗਣ ਦਿੰਦੇ।